ਕੰਸ ਮਾਮਾ ਜਾਂ ਸ਼ਕੁਨੀ ਮਾਮਾ ਜਿਹੇ ਕਿਰਦਾਰਾਂ ਦੀਆਂ ਕਹਾਣੀਆਂ ਸੁਣ ਕੇ ਅਸੀਂ ਹਮੇਸ਼ਾ ਇਹ ਸੋਚਦੇ ਹਾਂ ਕਿ ਕੋਈ ਮਾਮਾ ਆਪਣੇ ਭਾਂਜੇ ਬਾਰੇ ਮਾੜਾ ਵੀ ਕਿਵੇਂ ਸੋਚ ਸਕਦਾ ਹੈ, ਪਰ ਕਲਯੁੱਗ ਵਿੱਚ ਵੀ ਅਜਿਹੇ ਕਿਰਦਾਰਾਂ ਦੀ ਕੋਈ ਘਾਟ ਨਹੀਂ ਹੈ। ਖਬਰ ਹੈ moga ਦੇ ਪਿੰਡ ਫੱਤੇ ਉਲ੍ਹਾ ਸ਼ਾਹ ਦੀ, ਜਿੱਥੇ ਇੱਕ ਮਾਮੇ ਨੇ ਆਪਣੀ ਸਕੀ ਭਾਂਜੀ ਅਤੇ ਸੌਤੇਲੇ ਅਪਾਹਿਜ ਭਾਂਜੇ ਦੀ ਕੁਹਾੜੀ ਮਾਰ ਕੇ ਬੇਰਹਿਮੀ ਨਾਲ ਹੱਤਿਆ ਕਰ ਦਿੱਤੀ। ਅਸੀਂ ਅਕਸਰ ਸੁਣਦੇ ਹਾਂ ਕਿ ਪੁੱਤ ਕਪੁੱਤ ਹੋ ਸਕਦਾ ਹੈ ਪਰ ਮਾਤਾ ਕੁਮਾਤਾ ਨਹੀਂ ਹੋ ਸਕਦੀ, ਪਰ ਇਸ ਕਥਨ ਨੂੰ ਵੀ ਕਲਯੁਗੀਆਂ ਨੇ ਝੂਠਾ ਪਾ ਦਿੱਤਾ ਹੈ। ਇਹਨਾਂ ਦੋਵਾਂ ਮਾਸੂਮ ਬੱਚਿਆਂ ਨੂੰ ਮਾਰਨ ਵਿੱਚ ਉਹਨਾਂ ਦੀ ਮਾਂ ਵੀ ਸ਼ਾਮਲ ਸੀ। ਇਹਨਾਂ ਬੱਚਿਆਂ ਦਾ ਪਿਤਾ ਸ਼ੇਰ ਸਿੰਘ ਘਰ ਤੋਂ ਬਾਹਰ ਗਿਆ ਹੋਇਆ ਸੀ। ਜਦ ਉਸਦੀ ਤਿੰਨ ਸਾਲਾਂ ਦੀ ਬੱਚੀ ਨੇ ਆਪਣੀ ਮਾਂ ਤੋਂ ਕੁਝ ਖਾਣ ਲਈ ਮੰਗਿਆ ਤਾਂ ਉਸਦੀ ਮਾਂ ਨੇ ਉਸ ਨੂੰ ਕੁੱਟਣਾ ਸ਼ੁਰੂ ਕਰ ਦਿੱਤਾ। ਇਸ ਸਮੇਂ ਸ਼ੇਰ ਸਿੰਘ ਦੀ ਪਹਿਲੀ ਪਤਨੀ ਤੋਂ ਦੋ ਅਪਾਹਿਜ ਬੱਚੇ ਲਵਪ੍ਰੀਤ ਸਿੰਘ ਅਤੇ ਧਰਮਪ੍ਰੀਤ ਸਿੰਘ ਨੇ ਆਪਣੀ ਸੌਤੇਲੀ ਮਾਂ ਨੂੰ ਅਜਿਹਾ ਕਰਨ ਤੋਂ ਰੋਕਿਆ ਅਤੇ ਆਪਣੇ ਪਿਤਾ ਨੂੰ ਦਿਖਾਉਣ ਲਈ ਉਸਦੀ ਵੀਡੀਓ ਬਣਾਉਣੀ ਸ਼ੁਰੂ ਕਰ ਦਿੱਤੀ। ਵੀਡੀਓ ਬਣਾਉਂਦਿਆਂ ਦੇਖ ਇਹਨਾਂ ਬੱਚਿਆਂ ਦੀ ਮਾਂ ਨੇ ਫੋਨ ਖੋਹ ਕੇ ਸੁੱਟ ਦਿੱਤਾ। ਇਸ ਤੋਂ ਬਾਅਦ ਸ਼ੇਰ ਸਿੰਘ ਦੇ ਘਰ ਆਉਣ ਤੇ ਜਦ ਉਸ ਨੂੰ ਪਤਾ ਲੱਗਾ ਤਾਂ ਦੋਵਾਂ ਪਤੀ ਪਤਨੀ ਦੇ ਵਿੱਚ ਕਾਫੀ ਬਹਿਸ ਹੋਈ, ਜਿਸ ਤੋਂ ਬਾਅਦ ਸ਼ੇਰ ਸਿੰਘ ਨੇ ਆਪਣੀ ਪਤਨੀ ਦੇ ਭਰਾ ਮਲਕੀਤ ਅਤੇ ਉਸ ਦੀ ਮਾਂ ਨੂੰ ਬੁਲਾ ਲਿਆ, ਪਰ ਗੱਲ ਘਟਣ ਦੀ ਬਜਾਏ ਹੋਰ ਵੀ ਵੱਧ ਗਈ ਅਤੇ ਸ਼ੇਰ ਸਿੰਘ ਦੇ ਸਾਲੇ ਅਤੇ ਪਤਨੀ ਨੇ ਮਿਲ ਕੇ ਬਾਰਾਂ ਸਾਲ ਦੇ ਅਪਾਹਿਜ ਲਵਪ੍ਰੀਤ ਸਿੰਘ ਅਤੇ ਤਿੰਨ ਸਾਲ ਦੀ ਬੱਚੀ ਜੈਸਮੀਨ ਨੂੰ ਕੁਹਾੜੀ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ। ਇਸ ਖੂਨੀ ਖੇਡ ਵਿੱਚ ਇਹਨਾਂ ਦੋਵਾਂ ਮ੍ਰਿਤਕ ਬੱਚਿਆਂ ਦਾ ਭਰਾ ਧਰਮਪ੍ਰੀਤ ਬਚ ਗਿਆ, ਜਿਸ ਨੇ ਪੂਰੀ ਵਾਰਦਾਤ ਦੀ ਕਹਾਣੀ ਸਭ ਨੂੰ ਸੁਣਾਈ।
ਰਿਕਾਰਡਿੰਗ ਕੱਲੀ ਕੀਤੀ ਆਵਾਜ਼।
ਕਿਹਨੇ ਕੀਤੀ ਸੀ?
ਮੈਂ ਕੀਤੀ, ਮੈਨੂੰ ਬਾਹਰ ਚੁੱਕ ਕੇ ਥੱਲੇ ਮਾਰਿਆ, ਦਿਖਾਈ ਕਿਉਂ ਡੈਡੀ ਨੂੰ, ਦਿਖਾਉਣ ਕਿਉਂ ਲੱਗੇ? ਮੋਬਾਇਲ ਖੋਹ ਕੇ ਪਰਾਂ ਮਾਰਿਆ ਫਿਰ।
ਇਹਨਾਂ ਇਹ ਦੋਨੋਂ ਭਰਾ ਸੀ, ਅਹ ਧਰਮਜੀਤ ਤੇ ਲਵਜੀਤ ਦੋਨੇ। ਇਹ ਇਹਨਾਂ ਦੀ ਛੋਟੀ ਭੈਣ ਸੀ, ਇੱਥੇ ਖੇਡਦੀ ਪਈ ਸੀ। ਇਹਨਾਂ ਦੀ ਮਾਤਾ ਨੇ ਇਹਨਾਂ ਨੂੰ ਕੋਈ ਖਾਣ ਵਾਸਤੇ ਥੋੜ੍ਹੀ ਚੀਜ਼ ਦਿੱਤੀ ਤੇ ਉਹ ਜਦੋਂ ਚੀਜ਼ ਉਹਨੇ ਫੜਾਈ ਤੇ ਉਹਨੇ ਇਹਦੀ ਮਾਤਾ ਨੇ ਥੋੜ੍ਹੀ ਚੀਜ਼ ਵੀ ਫੜ ਲਈ ਚੋਂ। ਉਹ ਮੁੜ ਕੇ ਜਦੋਂ ਖਾਣ ਤੇ ਉਹਨੇ ਦੁਬਾਰਾ ਫਿਰ ਚੀਜ਼ ਮੰਗੀ ਤੇ ਉਹਨੇ ਲੜਕੀ ਨੂੰ ਚਪੇੜਾਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ। ਇਹਨਾਂ ਆਖਿਆ ਵੀ ਬੱਚਿਆਂ ਨੇ ਵੀ ਤੂੰ ਇਹਨੂੰ ਵੀ ਨਾ ਮਾਰ, ਵੀ ਰਹਿਣ ਦੇ, ਤੂੰ ਅਹ, ਚੀਜ਼ ਨਾ ਦੇ ਦੇ ਹੋਰ ਕੁਛ। ਇਹਨੇ ਧੱਕਾ ਮਾਰ ਕੇ ਬੱਚੇ ਨੂੰ ਥੱਲੇ ਡੇਗਤਾ। ਮੁੜ ਕੇ ਸ਼ੇਰ ਸਿੰਘ ਆ ਗਿਆ। ਉਹਨੇ ਸ਼ੇਰ ਸਿੰਘ ਨੇ ਆਣ ਕੇ ਉਹਨਾਂ ਆਖਿਆ ਵੀ ਵੀ ਤੂੰ ਕਿਉਂ ਲੜਦੇ? ਇਹਦੀ ਇਹ ਮੂਵੀ ਬਣਾਉਂਦਾ ਪਿਆ ਸੀ ਹੁੰਦੀ। ਉਹਨੇ ਇਹਦੇ ਕੋਲ ਮੋਬਾਈਲ ਖੋਹ ਕੇ ਚਲਾ ਦਿੱਤਾ, ਪਾਸੇ ਸੁੱਟ ਦਿੱਤਾ। ਜਦੋਂ ਉਹਨੇ ਮੋਬਾਈਲ ਸੱਟਿਆ ਪਾਸੇ ਤੇ ਉਹਨੇ ਸ਼ੇਰ ਸਿੰਘ ਨੇ ਆਪਦੇ ਸਾਲੇ ਨੂੰ ਫੋਨ ਕੀਤਾ। ਮੁੜ ਕੇ ਕਹਿੰਦਾ ਸਾਲਾ ਤੇ ਇਹਦੀ ਸੱਸ ਦੋਵੇਂ ਆ ਗਏ ਨੇ ਇੱਥੇ। ਉਹਨਾਂ ਆਣ ਕੇ ਇੱਥੇ ਫਿਰ ਮੁੜ ਕੇ ਉਹਨੂੰ ਮੁੰਡੇ ਨੂੰ ਕੁਹਾੜੀ ਮਾਰੀ ਤੇ ਕੁੜੀ ਨੂੰ ਵੀ ਕੁਹਾੜੀ ਮਾਰੀ। ਕੁੜੀ ਦੀ ਮੌਤ ਹੋ ਗਈ, ਮੁੰਡੇ ਦੀ ਮੌਤ ਹੋ ਗਈ।
ਇਸ ਮਾਮਲੇ ਦੀ ਜਾਣਕਾਰੀ ਮਿਲਦਿਆਂ ਹੀ ਪੁਲਿਸ ਨੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਪੁਲਿਸ ਨੇ ਦੋਵਾਂ ਲਾਸ਼ਾਂ ਨੂੰ ਆਪਣੇ ਕਬਜ਼ੇ ਵਿੱਚ ਲੈ ਲਿਆ ਹੈ ਅਤੇ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਹੈ। ਫਿਲਹਾਲ ਇਹਨਾਂ ਦੋਸ਼ੀਆਂ ਤੋਂ ਪੁੱਛਗਿੱਛ ਜਾਰੀ ਹੈ ਕਿ ਆਖਿਰ ਉਹਨਾਂ ਨੇ ਇੰਨਾ ਭਿਆਨਕ ਕਦਮ ਕਿਉਂ ਚੁੱਕਿਆ।
जो प्रिलिमिनरी पड़ताल में ये पता चला कि इनके घर में कुछ झगड़ा हुआ तो जो बंदे बच्चे थे उनकी माँ और उनका जो मामा है और उनके बाप के साथ आपस में झगड़े के कारण जो दो बच्चे हैं उनका murder हुआ है। तो उसमें अभी पड़ताल कर रहे हैं, पड़ताल करके जैसे भी होगा जो भी असल कल्प्रिट हैं उनको बुक किया जाएगा।